ਡਾਕਟਰਸ ਦਾ ਕੈਂਪ ਲੱਗਾ ਹੋਇਆ ਤੇ ਅਸੀਂ ਇੱਥੇ ਟ੍ਰੀਟਮੈਂਟ ਸਾਰੇ ਪੇਸ਼ੈਂਟਸ ਦੀ ਕਰ ਰਹੇ ਸੀਗੇ ਤੇ ਅੱਜ ਇੱਕ masterpiece of human rights violation by the Government of India and Government of Haryana ਸਾਡੇ ਵਿੱਚ। ਆਹ ਦੇਖੋ ਜੀ, this is a tear gas ਜਿਹੜਾ ਕਿ ਸਾਡੇ ਹਸਪੀਟਲ ਤੋਂ, ਆਹ ਦੇਖੋ, ਪੰਜ ਫੁੱਟ ਦੀ ਦੂਰੀ ਤੇ, ਜਿੱਥੇ ਕਿ ਆਕਸੀਜਨ ਸਿਲੰਡਰਸ ਪਏ ਨੇ ਸਾਡੇ ਕੋਲ, ਇੱਥੇ ਗੇਰਿਆ ਗਿਆ ਬਾਈ ਦਾ ਸਾਡੇ ਜਿਹੜੇ ਉਸ ਸਾਈਡ ਬੈਠੇ ਨੇ ਜਿਹੜੇ ਆਕਾ ਹੁਕਮ ਹੁਕਮਰਾਨ ਸਾਰੇ, ਉਹਨਾਂ ਦੁਆਰਾ। ਅਸੀਂ ਹਾਈਲੀ ਕੰਡੈਮ ਕਰਦੇ ਹਾਂ ਇਸ ਚੀਜ਼ ਨੂੰ ਤੇ ਅੱਜ ਤੱਕ ਅਸੀਂ ਐਸਾ ਕੁਝ ਨਹੀਂ ਦੇਖਿਆ ਹੈਗਾ। ਦੇਖੋ, ਸਵੇਰ ਦੇ ਫਾਰਮਰਸ ਬੈਠੇ ਨੇ, ਯੂਥ ਬੈਠਾ, ਸਾਰੇ ਪੀਸਫੁਲੀ ਪ੍ਰੋਟੈਸਟ ਕਰ ਰਹੇ ਨੇ। ਨਥਿੰਗ, ਕੁਝ ਵੀ ਇਹੋ ਜਿਹਾ ਨਹੀਂ ਹੋਇਆ ਸਵੇਰ ਦਾ ਵੀ ਕੁਝ ਇਹਨਾਂ ਨੇ ਐਗਰੈਸ਼ਨ ਸ਼ੋ ਕੀਤਾ ਹੋਇਆ ਕਿ ਸਾਡੇ ਕਿਸਾਨ ਆਗੂ ਮੀਟਿੰਗ ਤੇ ਮੀਟਿੰਗ ਕਰ ਰਹੇ ਹਨ। ਫਿਰ ਵੀ ਇਹਨਾਂ ਦੇ ਡਰੋਨ ਆਉਂਦੇ ਨੇ, ਰੇਕੀ ਕਰਦੇ ਨੇ ਤੇ ਆਹ ਦੇਖੋ, ਸਭ ਤੋਂ ਘਟੀਆ ਘਟੀਆ ਕਿਸਮ ਦੀ ਗੱਲ ਵੀ ਸਿੱਧਾ ਆ ਕੇ ਡਰੋਨ ਇੱਥੇ ਸੁੱਟਿਆ ਜਾਂਦਾ ਹੈ ਹਸਪੀਟਲ ਸੈਟਅਪ ਦੇ ਉੱਤੇ। ਸਰ, ਹਾਈਲੀ ਅਸੀਂ ਕੰਡੈਮ ਕਰਦੇ ਹਾਂ ਇਸ ਗੱਲ ਨੂੰ। ਡਾਕਟਰ ਸਾਹਿਬ, ਤੁਸੀਂ ਕਹਿਣਾ ਚਾਹੋਗੇ ਕੁਝ?
ਸਰ, ਅਸੀਂ ਇੱਥੇ ਹਸਪੀਟਲ ਰਨ ਕਰ ਰਹੇ ਹਾਂ, ਮੋਬਾਈਲ ਹਸਪੀਟਲ, ਤੇ ਐਜ਼ ਯੂਜੂਅਲ ਹਸਪੀਟਲ 'ਚ ਓਟੀ ਵੀ ਹੁੰਦਾ, ਐਮਰਜੈਂਸੀ ਵੀ ਹੁੰਦੀ ਆ, ਆਈਸੀਯੂ ਵੀ ਹੁੰਦਾ, ਤੇ ਸਾਡੀ ਐਮਰਜੈਂਸੀ ਤੇ ਆਈਸੀਯੂ ਇਹੀ ਆ ਤੇ ਸਾਡੇ ਕੋਲੇ ਆਕਸੀਜਨ ਸਿਲੰਡਰ ਵੀ ਆ ਤੇ ਜਸਟ ਪੰਜ ਫੁੱਟ ਆਕਸੀਜਨ ਸਿਲੰਡਰ ਤੋਂ Indian government tear gas shell ਸੁੱਟ ਰਹੀ ਆ। ਖੁਦਾ ਨਾ ਖਾਸਤਾ ਆਹ ਸ਼ੈਲ ਪੰਜ ਫੁੱਟ ਉਧਰ ਦੀ ਜਗ੍ਹਾ ਪੰਜ ਫੁੱਟ ਇੱਧਰ ਗਿਰ ਜਾਂਦਾ, it would have been a blast, and who had who would have been affected? Doctors treating patients. So the this government does.